ਕਿਵੇਂ ਆ ਬਾਂਸੇ ਵਾਲਿਆ?
ਵਧੀਆ ਪੰਮੇ ਵਾਲਿਆ, ਤੂੰ ਦੱਸ।
ਤੈਨੂੰ ਕੀ ਕਰਦੀ ਹਨੂਮਾਨ ਮਲੰਗ ਸੋਹਣੇ।
ਖੇਤ ਤਾਂ ਆ ਗਏ, ਹੁਣ ਦੇਖਦੇ ਆ ਕੀ ਕਰਨਾ। ਘਰੇ ਤਾਂ ਯਾਰ ਕੋਈ ਹੈ ਨਹੀਂ, ਚਲ ਇਸੇ ਨਾਲ ਹੀ ਸਾਰ ਲਾਂਗੇ ਭੁਜੀਏ ਭਾਜੀਏ ਜੇ ਨਾਲ। ਤੇ ਅੱਜ ਕੋਈ ਧਮੋਤੀਸ ਵੀ ਨਹੀਂ ਦੀਂਦਾ ਉਰੇ, ਹੁਣ ਕੀ ਕਰੀਏ? ਹਲ ਦੇਖਦਾ ਇੰਨੇ ਮੈਂ ਕੱਖ ਖੁਰਚਦਾ, ਆਉਣਾ ਹੂ ਆਜੂ, ਬਾਕੀ ਦੇਖਦੇ ਆ ਬਾਅਦ ਚੋਂ। ਹਲ
ਕਿਵੇਂ ਆ ਬਾਂਸੇ ਵਾਲਿਆ?
ਵਧੀਆ ਪੰਮੇ ਵਾਲਿਆ, ਤੂੰ ਦੱਸ।
ਠੀਕ ਆ। ਅੱਜ ਤੂੰ ਕਿਵੇਂ ਆਇਆ ਖੇਤ? ਅੱਗੇ ਤਾਂ ਲਾਣੇਦਾਰ ਆਉਂਦਾ ਹੁੰਦਾ ਤੁਹਾਡੇ ਵਾਲਾ।
ਅੱਜ ਯਾਰ ਉਹ ਬਿਮਾਰ ਆ, ਤੈਨੂੰ ਪਤਾ ਆਪਣੀਆਂ ਬੀਬੀਆਂ ਤਾਂ ਗਈਆਂ ਨੇ ਭੋਗ ਤੇ।
ਹੂੰ।
ਉਹ ਬਿਮਾਰ ਜਿਹਾ ਪਿਆ ਅੱਜ, ਤਾਂ ਆ ਗਿਆ ਸੀ।
ਅੱਛਾ।
ਤੂੰ ਦੱਸ, ਤੂੰ ਕਿਵੇਂ ਆ ਗਿਆ? ਤੂੰ ਕਿਹੜਾ ਆਉਣਾ ਹੁੰਨਾ?
ਉਹ ਸਾਡੇ ਵਾਲਾ ਲਾਣੇਦਾਰ ਬੇਬੇ ਗਈ ਹੋਈ ਆ ਹੁਣ ਭੋਗ ਤੇ ਆਪਣੀਆਂ।
ਹਾਂ।
ਸਾਡੇ ਵਾਲੇ ਨੂੰ ਲੱਗ ਗਿਆ ਫਿਰ, ਹੁਣ ਲਾਉਣ ਲੱਗਿਆ ਹੋਇਆ ਤੜਕੇ ਦਾ ਪੈਗ, ਨੌ ਵਜੇ ਸ਼ੁਰੂ ਹੋ ਗਿਆ ਪਤੰਦਰ।
ਅੱਛਾ।
ਹੋਰ।
ਠੀਕ ਆ।
ਹੂੰ।
ਹੁਣ ਫਿਰ ਭੁੱਖ ਲੱਗੀ ਆ ਯਾਰ, ਲੈ ਕੇ ਨੀ ਆਇਆ ਰੋਟੀ ਤੂੰ?
ਉਹ ਰੋਟੀ ਕਿੱਥੇ, ਮੈਂ ਤਾਂ ਆਪ ਤੇਰੇ ਕੋਲ ਆਇਆ ਸੀ। ਘਰੇ ਕੌਣ ਸੀਗਾ? ਲਾਣੇਦਾਰ ਤਾਂ ਪਿਆ ਗਾ ਮੰਜੇ ਤੇ, ਉਹ ਤਾਂ ਪੀ ਜਾਂਦਾ ਗਾ।
ਹਾਂ।
ਮੈਂ ਤਾਂ ਆਪ ਭੁੱਖ ਲੱਗੀ ਪਈ ਆ, ਰਾਤ ਦੀ ਰੋਟੀ ਖਾਧੀ ਹੋਈ ਆ।
ਅੱਛਾ।
ਹੋਰ।
ਹੁਣ ਫਿਰ ਚੱਲ ਮੇਰੇ ਕੋਲ ਉਹ ਹੈਗਾ, ਦੁਕਾਨ ਤੋਂ ਲਿਆ ਤੇ ਮੈਂ ਠੰਡਾ ਜਿਹਾ ਤੇ ਭੁਜੀਆ ਜਾ। ਮੈਂ ਕਿਹਾ ਚੱਲ ਖਾ ਪੀ ਲਾਂਗੇ, ਭੁੱਖ ਲੱਗੀ ਆ ਯਾਰ।
ਅੱਛਾ। ਹੋਰ ਯਾਰ ਭੁੱਖ ਬਹੁਤ ਲੱਗੀ ਆ, ਮੈਂ ਤਾਂ ਆਪ ਘਰੇ ਕੰਮ ਕਰਦੇ ਸੀਗੇ, ਉਹ ਘਰੇ ਮੋਟਰਸਾਈਕਲ ਜਿਹਾ ਖਰਾਬ ਹੋ ਗਿਆ ਸੀ।
ਹਾਂ।
ਉਹਦਾ ਫਿਰ ਚੱਕਾ ਜਿਹਾ ਠੀਕ ਕੀਤਾ, ਜੋ ਕਲੱਚ ਛੱਡਦੇ ਆ ਆਪਣੇ ਆਪ ਹੀ ਉੱਤੇ ਨੂੰ ਜਾਂਦਾ, ਹਲੇ ਵੀ ਉਹ ਹੈਗਾ ਗਾ। ਮਸਾਂ ਹੀ ਲੈ ਕੇ ਆਇਆ ਉਹ ਵੀ।
ਅੱਛਾ।
ਹੂੰ, ਜਾਣਾ ਆਪਾਂ ਨੇ ਸ਼ਾਮ ਨੂੰ ਉਹ ਵੀ ਠੀਕ ਕਰਾਉਣ।
ਠੀਕ ਆ, ਕੋਈ ਨਾ।
ਹੂੰ, ਭੁੱਖ ਲੱਗੀ ਪਈ ਆ ਯਾਰ ਖਲਾ।
ਚੱਲ ਚੱਲ ਫਿਰ ਐਂ ਕਰਦੇ ਆ, ਆਪਾਂ ਖਾ ਤਾਂ ਕੋਈ ਨਾ ਲੈਨੇ ਆ। ਤੂੰ ਐਂ ਕਰ, ਆਹ ਮਰੀਜ਼ ਬੱਟ ਆ ਗਈ, ਇਹ ਖਰਚ ਦੇ, ਮੈਂ ਖਾਲ ਖੂਲ ਦੇਖ ਆਉਣਾ ਫਿਰ ਇੰਨੇ।
ਹਾਂ। ਹੋਰ ਯਾਰ ਭੁੱਖ ਲੱਗੀ ਪਈ ਆ।
ਲਾਈਟ ਲੂਟ ਆ ਗਈ, ਚੱਲ ਪਾਣੀ ਪੂਣੀ ਲਾ ਦਾਂਗੇ।
ਹੋਰ ਇਹ ਵੀ ਕੰਮ ਜ਼ਰੂਰੀ ਨੇ ਯਾਰ, ਇਹਨਾਂ ਨਹੀਂ ਤਾਂ ਢਿੱਡ ਭਰਨਾ।
ਖਾਲ ਆ ਤਾਂ ਯਾਰ ਠੀਕ ਆ, ਲਾ ਦਾਂਗੇ, ਚੱਲ ਪਾਣੀ ਹੱਥ ਨੇ ਛੱਡ ਦਾਂਗੇ। ਚੱਲ ਕੋਈ ਨਾ, ਦੇਖਦੇ ਆ ਫਿਰ।
ਨਾਲ ਤੂੰ ਨਾ ਰੁੱਤਦਾ ਥੋੜਾ ਨਹੀਂ ਬਾਲਾ ਇੱਕ ਲੱਖ ਚੱਲਦਾ। ਓਏ ਮੋ- ਮੋਟਰਸਾਈਕਲ ਤੇ ਤੂੰ ਕਿਹਦੇ ਖੜਿਆ?
ਇੱਕ ਪੰਮੇ ਇੱਕ ਪੰਮੇ ਵਾਲੇ ਦਾ, ਇੱਕ ਬਾਂਸੇ ਵਾਲੇ ਦਾ।
ਆ ਤਾਂ ਮੈਨੂੰ ਪੰਮੇ ਵਾਲੇ ਦਾ ਲੱਗਦਾ ਗਾ।
ਨਹੀਂ, ਬਾਂਸੇ ਵਾਲੇ ਦਾ।
ਆ ਫਿਰ ਆ ਆ ਪੰਮੇ ਵਾਲੇ ਦਾ ਹੋਊਗਾ।
ਉਹ ਦੇ ਖੜਾ ਆ।
ਆ ਚੱਲਦੇ ਆ।
ਅਖੇ ਤਾਂ ਉਧਰ ਆ ਓਏ।
ਉਹ ਬਸ ਚਾਚੇ ਦਾ ਹੀ ਖੇਤ ਆ ਵੀ ਆਪਣਾ। ਉਹ ਯਾਰ ਘਰੇ ਬੀਬੀਆਂ ਆਪਣੀਆਂ ਗਈਆਂ ਹੋਈਆਂ ਨੇ ਭੋਗ ਤੇ, ਮੈਂ ਇੱਧਰ ਨੂੰ ਆ ਗਿਆ, ਚੱਲ ਮੈਂ ਉਹ ਨਾਲ ਕੰਮ ਕਰਾ ਦਿੰਨਾ ਬਾਂਸੇ ਵਾਲੇ ਨਾਲ।
ਅੱਛਾ। ਅੱਛਾ, ਕਿੱਧਰ ਆ ਉਹ, ਕਿੱਥੇ ਆ?
ਉਹ ਦੇ ਉਹ ਤਾਂ ਉੱਧਰ ਫਿਰਦਾ ਗਾ ਖਲ ਕੰਨੀ।
ਅੱਛਾ, ਉਹ ਫਿਰਦਾ ਓਏ।
ਹੂੰ। ਹਾਂ, ਉਹ ਉੱਧਰ ਨੂੰ ਹੀ ਗਿਆ ਸੀ ਉਹ।
ਅੱਛਾ।
ਓਏ ਐਤਕੀ ਤੁਸੀਂ ਫਤਿਹਗੜ੍ਹ ਸਾਹਿਬ ਗ- ਗਏ ਨਹੀਂ ਹੈਗੇ?
ਉਹ ਨਾ ਯਾਰ ਜਾ ਹੀ ਨਹੀਂ ਹੋਇਆ, ਇੱਧਰ ਕੰਮ ਸੀਗਾ, ਫਿਰ ਇੱਧਰ ਹੀ ਉਹ ਹੋ ਗਿਆ ਕੁਛ, ਉਹਨਾਂ ਭੋਗ ਜਿਹਾ ਆ ਗਿਆ, ਫਿਰ ਉਹਦਾ ਵੀ ਉਹ ਕਰਨਾ ਪਿਆ ਕੱਪੜੇ ਕੁੱਪੜੇ ਜੇ।
ਅੱਛਾ। ਅੱਛਾ।
ਆ ਆ ਗਿਆ ਲੋ।
ਓ ਕਿਵੇਂ ਆ?
ਠੀਕ ਹੈ।
ਠੀਕ ਆ।
ਵਧੀਆ। ਕਿਉਂ ਜੀ ਸਿੰਗਰ ਸਾਹਿਬ?
ਅੱਛਾ।
ਵੀ ਇਹ ਭੁੱਖ ਲੱਗੀ ਆ ਯਾਰ।
ਓਏ ਹੋਰ ਯਾਰ,
ਹੋਰ ਯਾਰ,
ਆਜੋ ਆਜੋ।
ਮੈਂ ਤਾਂ ਰੋਟੀ ਨਹੀਂ ਖਾਧੀ ਹੋਈ ਹੈਗੀ, ਰਾਤ ਦੀ ਉਹ ਖਾਧੀ ਹੋਈ ਆ, ਭੁੱਖ ਲੱਗੀ ਪਈ ਆ।
ਮੈਂ ਵੀ ਨਹੀਂ ਖਾਧੀ ਰੋਟੀ।
ਖੋਲ ਯਾਰ ਕੁਛ, ਕੀ ਕੀ ਹੈਗਾ?
ਓਏ ਇਹਨੇ ਦੋ ਦਾ ਠੰਡੇ ਨੇ ਕੋ ਭੁਜੀਏ ਦਾ ਪੈੜਕਾ।
ਉਹ ਯਾਰ ਇਹਦੇ ਨਾਲ ਹੀ ਤਾਂ ਢਿੱਡ ਭਰਨਾ ਪਊ।
ਹੋਰ ਯਾਰ।
ਢਾਬੇ ਤੇ ਚੱਲਾਂਗੇ ਯਾਰ ਹੱਥ ਨੇ ਤਾਂ ਬੀਬੀਆਂ ਨੇ ਪਤਾ ਮੈਨੂੰ ਆ ਫੋਨ ਆਇਆ ਸੀ ਹੁਣ, ਕਹਿੰਦੇ ਆਉਣਾ ਨਹੀਂ ਅੱਜ।
ਅੱਛਾ।
ਅੱਛਾ।
ਉਹ ਤੁਹਾਡੀਆਂ ਵੀ ਬੀਬੀਆਂ ਗਈਆਂ ਹੋਈਆਂ ਨੇ।
ਹਾਂ ਯਾਰ,
ਲੈ ਓਏ।
ਲਿਆ ਯਾਰ ਆ ਭੁਜੀਆ ਜਾ ਖੋਲਦਾ ਮੈਂ ਯਾਰ, ਸਵਾਦ ਕਾਹਦਾ ਯਾਰ, ਰੋਟੀ ਬਿਨਾ ਕਾਹਦਾ ਯਾਰ।
ਸਵਾਦ ਹੀ ਆਊ ਅੱਜ ਤਾਂ। ਹੋਰ ਯਾਰ, ਹਾਂ ਸਵਾਦ।
ਢਾਬੇ ਤੇ ਚੱਲੀਏ ਅੱਜ ਹੱਥ ਨੇ ਆਪਾਂ ਸਾਰੀ।
ਰੀਅਲ ਚ।
ਪੈਸਿਆਂ ਦਾ ਕਰੋ ਕਿਸੇ ਪਾਸਿਓਂ ਯਾਰ। ਯਾਰ ਕੋਈ ਮਖੌਲ ਜਿਹੀ ਵਾਲੀ ਗੱਲ ਹੀ ਸੁਣਾਓ।
ਮੁਖੌਲੀ ਗਾਣਾ ਹੀ ਸੁਣਾ ਦੇ ਫਿਰ ਅੱਜ।
ਓਏ ਮਖੌਲ ਵਾਲੀ। ਸੁਣਾ ਦਿੰਦਾ ਗਾਣੇ ਦੀ ਕੋਈ ਗੱਲ ਆ। ਸੱਟਾ ਲੜਪੁਣੇ ਦੇ ਵਿੱਚ ਮਾਰ ਗਿਆ ਮੇਰੇ ਤੋਂ ਕਸੂਤੀ ਚੰਨ ਵੇ, ਮੈਨੂੰ ਲੱਗਦਾ ਜੜ੍ਹਾਂ ਦੇ ਵਿੱਚ ਬਹਿ ਗਈ ਤੈਨੂੰ ਦਿੱਤੀ ਜੋ ਮਰੂਤੀ ਚੰਨ ਵੇ। ਹਾਂ, ਸੱਟਾ ਲੜਪੁਣੇ ਦੇ ਵਿੱਚ ਮਾਰ ਗਿਆ ਮੇਰੇ ਤੋਂ ਕਸੂਤੀ ਚੰਨ ਵੇ, ਮੈਨੂੰ ਲੱਗਦਾ ਜੜ੍ਹਾਂ ਦੇ ਵਿੱਚ ਬਹਿ ਗਈ ਤੈਨੂੰ ਦਿੱਤੀ ਜੋ ਮਰੂਤੀ ਚੰਨ ਵੇ। ਹਾਂ, ਪਿਆਰ ਵਾਜੂ ਤੈਨੂੰ ਕੀ ਔਕਾਤ ਸੀ, ਪਿਆਰ ਵਾਜੂ ਤੈਨੂੰ ਕੀ ਔਕਾਤ ਸੀ, ਹਾਂ ਨੂੰ ਦੇ ਮਲੰਗ ਸੋਹਣੇ। ਆ ਦੋਸਤੋ।
ਅੱਜ ਸਾਡੀ ਪਹਿਲੀ ਵੀਡੀਓ, ਸਾਰੇ ਜਣੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅੱਗੇ ਵੀਡੀਓ ਨੂੰ ਵਧਾਓ ਤਾਂ ਕਿ ਅਸੀਂ ਹੋਰ ਵੀਡੀਓ ਪਾ ਸਕੀਏ। ਸਾਰੇ ਜਣੇ ਸਪੋਰਟ ਕਰੋ, ਧੰਨਵਾਦ।